ਲੈਮੀਨੇਸ਼ਨ ਦਾ ਉਦਘਾਟਨ ਕਰਦੇ ਆ ਔਰ ਗਰੀਬ ਗੁਰਬੇ ਦੀ ਸੇਵਾ ਕਰਦੇ ਆ। ਆਪਾਂ ਨੂੰ ਉਹਨਾਂ ਦਾ ਸਾਥ ਜਿਹੜਾ ਹੈ ਵੱਧ ਤੋਂ ਵੱਧ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦਾ ਜਿਹੜਾ ਨਾਅਰਾ ਆ ਜ਼ੀਰੋ ਤੇਰਾਂ ਦਾ, ਆਪਾਂ ਉਹ ਪੂਰਾ ਕਰਨਾ, ਕਿਉਂਕਿ ਤੇਰਾਂ ਦੀਆਂ ਤੇਰਾਂ ਹੀ ਜਿਹੜੀਆਂ ਪੰਜਾਬ ਦੇ ਵਿੱਚੋਂ ਲੋਕ ਸਭਾ ਦੀਆਂ ਸੀਟਾਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ, ਕਿਉਂਕਿ ਪਹਿਲਾਂ ਆਪਣਾ ਇੱਕ ਬੱਬਰ ਸ਼ੇਰ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਐਮਪੀ ਹੁੰਦੇ ਸੀ, ਉਹਨਾਂ ਨੇ ਸੰਸਦ ਦੇ ਵਿੱਚ ਸਾਰਿਆਂ ਨੂੰ ਵਕਤ ਪਾਇਆ ਹੁੰਦਾ ਸੀ। ਜੇਕਰ ਆਪਣੇ ਤੇਰਾਂ ਪੰਜਾਬ ਦੇ, ਸੱਤ ਜਿਹੜੇ ਆ ਦਿੱਲੀ ਦੇ, ਹਰਿਆਣਾ, ਹਿਮਾਚਲ, ਗੋਆ, ਹੋਰ ਕਈ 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 ਸਟੇਟਾਂ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਆ ਆਪਣੇ ਉਮੀਦਵਾਰ। ਜੇ ਆਪਾਂ ਉਮੀਦਵਾਰ ਸਾਰਿਆਂ ਨੂੰ ਪੰਜਾਹ ਸੱਠ ਦੀ ਗਿਣਤੀ ਹੋ ਗਈ ਤੇ ਇਹ ਸਮਾਂ ਦੂਰ ਨਹੀਂ ਜਿਹੜਾ ਕਿ ਨਰਿੰਦਰ ਮੋਦੀ ਜਾਂ ਜਿਹਦੀ ਵੀ ਸਰਕਾਰ ਬਣੂਗੀ ਤੇ ਆਪਣੇ ਤੋਂ ਬਗੈਰ ਕਿਸੇ ਦੀ ਸਰਕਾਰ ਨਹੀਂ ਬਣੂਗੀ। ਆਪਾਂ ਨੱਕ 'ਚ ਦਮ ਕਰਕੇ ਛੱਡਾਂਗੇ। ਸਾਥੀਓ, ਤੁਸੀਂ ਇਹਨਾਂ ਦਾ ਸਾਥ ਦਿਓ। ਮੈਂ ਇਹ ਹੀ ਗੁਜ਼ਾਰਿਸ਼ ਕਰਦਾ ਇਹਨਾਂ ਦਾ, ਸਾਡੇ ਹਰਮਨ ਪਿਆਰੇ ਨੇਤਾ ਸ਼੍ਰੀ ਪਵਨ ਕੁਮਾਰ ਟੀਨੂ ਜੀ, ਸਾਡੀ ਭੈਣ ਰਾਜਵਿੰਦਰ ਕੌਰ ਖਹਿਰਾ ਜੀ ਜਿਹੜੇ ਕੈਂਟ ਦੇ ਇੰਚਾਰਜ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਇੱਥੇ ਆਉਣ ਤੇ welcome ਕਰਦਾ ਸਾਰਿਆਂ ਨੂੰ। ਸਾਰੇ ਜਿਹੜੇ ਇੱਥੇ ਚੱਲ ਕੇ ਆਏ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਸਾਰਿਆਂ ਨੂੰ ਜੀ ਆਇਆਂ, ਜੈ ਭੀਮ, ਜੈ ਭਾਰਤ, ਵਾਹਿਗੁਰੂ।